ਰੋਟੀ ਖਾਈ ਜੀ।
ਬਾਹਰ ਜਾ ਕੇ ਦੇਖ ਲੈ, ਪੈਰ ਸਲਿੱਪ ਹੋ ਜਾਊਗਾ। ਕਹੀ ਜਾਂਦੀ ਆ ਬਾਹਰ ਲੈ ਜਾ, ਬਾਹਰ ਲੈ ਜਾ, ਇੰਨਾ ਪਾਣੀ ਖੜਿਆ ਹੈਗਾ ਬਾਹਰ।
ਇੰਨਾ ਮੀਂਹ ਪੈ ਗਿਆ।
ਹੋਰ ਪਤਾ ਨਾਲੇ ਚੱਲਣ ਲੱਗ ਰਹੇ ਨੇਗੇ।
ਮੈਂ ਤਾਂ ਤੈਨੂੰ ਹੀ ਡਿੱਕਣ ਲੱਗ ਰਹੀ ਹਾਂ, ਇਹ ਰੋਟੀ ਖਾਈ ਜੀ।
ਇੱਥੇ ਬੈਠ ਕੇ ਖਾ ਲੈ।
ਹਵਾ ਚੱਲਦੀ ਹੈ ਬਾਹਰੇ।
ਨਾ, ਹਵਾ ਨਹੀਂ ਚੱਲਦੀ, ਮੀਂਹ ਪੈਣ ਲੱਗ ਰਹੇਗਾ।
ਮੇਰਾ ਤਾਂ ਸਵੇਰ ਦਾ ਜੀ ਕਰ ਰਿਹਾ ਹੈਗਾ ਵੀ ਬਾਹਰ ਜਾ ਕੇ ਦੇਖਾਂ ਵੀ ਕੀ ਹੋ ਰਿਹਾ।
ਵਿਹੜੇ 'ਚ ਪਾਣੀ ਬਹੁਤ ਖੜ੍ਹਿਆ ਹੈਗਾ, ਨਹੀਂ ਲੈ ਜਾਂਦੀ, ਪੈਰ ਸਲਿੱਪ ਹੋ ਜਾਊਗਾ।
ਇੰਨਾ ਮੀਂਹ ਸਿਆਲ ਚ।
ਹਾਂ। ਹੋਰ ਤੁਰਿਆ ਪਹਿਲੀ ਨਹੀਂ ਜਾਂਦਾ ਗਾ, ਜੇ ਡਿੱਗ ਗਈਆਂ ਦੋਨੇ ਮਾਵਾਂ ਧੀਆਂ।
ਤਾਂ ਹੀ ਉਰੇ ਬੈਠੇ ਬੈਠੇ ਵੀ ਲੱਤਾਂ ਜਿਹੀਆਂ ਠਰੀ ਜਾਂਦੀਆਂ ਨੇ, ਹਨਾ?
ਹੋਰ।
ਊਂ ਹੱਥ ਤਾਂ ਮੇਰੇ ਗਰਮ ਪਏ ਨੇ।
ਉੱਦਣ ਤਾਂ ਆਪਾਂ ਉੱਠ ਵੀ ਗਈਆਂ ਤੇ ਡਿੱਗ ਕੇ, ਅੱਜ ਤਾਂ ਉੱਠਿਆ ਵੀ ਨਹੀਂ ਜਾਣਾ।
ਮੈਂ ਤੈਨੂੰ ਇੱਕ ਗੱਲ ਦੱਸਾਂ, ਆਈ ਸੀ
ਹੂੰ।
ਉਸ ਵੀਡੀਓ ਤੇ, ਮਤਲਬ ਉਹ ਕਰਤਾ, ਮਤਲਬ ਮੈਂ ਨਾ ਉਹਨੂੰ ਦੇਖ ਕੇ ਉਹਦੇ ਜਦੋਂ ਮੈंने ਕਮੈਂਟ ਦੇਖੇ, ਮੈਂ ਇਕੱਲੀ ਹੋਈ ਇੰਨਾ ਹੱਸੀ ਹੈ ਉਹਦੇ ਤੇ ਵੀ, ਮਤਲਬ ਮੇਰਾ ਕੰਪੈਰੀਜ਼ਨ ਕਰਕੇ ਬਾਬੇ ਰਾਮਦੇਵ ਨਾਲ ਹੈ।
ਹੂੰ। ਅੱਛਾ।
ਤੇ ਉਹਦੇ 'ਚ ਮਤਲਬ ਕਿਸੇ ਨੇ ਮੈਨੂੰ ਕਹਿ ਰੱਖਿਆ ਹੈਗਾ ਵੀ ਮਤਲਬ ਰਾਮਦੇਵ ਨੂੰ ਵੀ ਮਤਲਬ ਤੁਹਾਡੇ ਕੋਲ ਸਿੱਖਣ ਆਉਣਾ ਚਾਹੀਦਾ। ਤੇ ਜਦੋਂ ਮੈंने ਉਹ ਵੀਡੀਓ ਬਣਾਈ ਨਾ, ਉਦੋਂ ਤਾਂ ਮੇਰੇ ਕੁਛ ਨਹੀਂ ਦਿਮਾਗ 'ਚ ਆਇਆ, ਕਿਉਂਕਿ ਠੰਡ ਸੀ, ਬਸ ਐਵੇਂ ਹੋਇਆ ਮੈਨੂੰ ਵੀ ਵੀਡੀਓ ਬਣਾ ਲਾਂ। ਪਰ ਜਦੋਂ ਮੈंने ਉਹ ਵੀਡੀਓ ਐਡਿਟ ਕਰੀ, ਉਦੋਂ ਮੈਨੂੰ ਇੱਕ ਚੀਜ਼ ਦਿਮਾਗ 'ਚ ਆਈ। ਮੈਂ ਸੋਚਦੀ ਨਹੀਂ, ਰਾਮਦੇਵ ਬਾਬੇ ਨੇ ਤਾਂ ਕਦੇ ਵੀ ਮਤਲਬ ਜਰਾਬਾਂ ਪਾ ਕੇ ਨਹੀਂ ਐਕਸਰਸਾਈਜ਼ ਕਰੀ ਹੋਣੀ, ਵੀ ਇੱਥੇ ਮੈਂ ਜਰਾਬਾਂ ਪਾ ਕੇ ਲੱਗ ਰਹੀ ਹਾਂ। ਫਿਰ ਮੈਂ ਸੋਚਿਆ, ਮੈਂ ਫਿਰ ਬਾਬੇ ਨੇ ਤਾਂ ਕਦੇ ਸਿਰ ਵੀ ਨਹੀਂ ਢੱਕਿਆ ਹੋਣਾ, ਮੈਂ ਤਾਂ
ਗੁਰੂ ਤਾਂ ਫਿਰ ਬਾਬਾ ਹੀ ਹੈ।
ਮੈਂ ਤਾਂ ਟੋਪੀ ਵੀ ਲੈ ਰੱਖੀ ਹੈ। ਫਿਰ ਮੈਂ ਸੱਚੀ ਮੈਂ ਬਾਬੇ ਨੇ ਤਾਂ ਕੋਟ ਕੁੱਟ ਵੀ ਨਹੀਂ ਪਾਇਆ ਹੋਣਾ ਕਦੇ। ਮੈਂ ਕਿਹਾ ਫਿਰ ਮੇਰੇ ਤਾਂ ਟੋਟਲੀ ਸਾਰਾ ਕੁਝ ਅਲੱਗ ਹੋ ਗਿਆ। ਫਿਰ ਮੈਂ ਨਾ ਜਦੋਂ ਥੰਬਨੇਲ ਬਣਾਉਂਦੀ, ਪਹਿਲਾਂ ਤਾਂ ਮੈंने ਪੂਰਾ ਸੀਰੀਅਸ ਵਾਲਾ ਬਣਾ ਲਿਆ ਵੀ ਹਾਂ ਮੈਂ ਵੀ ਮਤਲਬ ਆਹ ਕਰਿਆ, ਪਰ ਮੈंने ਐਡੀਟਿੰਗ ਕਰੀ ਜਦੋਂ, ਉਦੋਂ ਮੈਨੂੰ ਸਾਰਾ ਕੁਝ ਪਤਾ ਲੱਗ ਗਿਆ ਸੀ ਵੀ ਮੈंने ਕੀ ਕਰਿਆ। ਤੇ ਫਿਰ ਉਸ ਤੋਂ ਬਾਅਦ ਨਾ ਮੈਂ ਉਹਦੇ ਤੇ ਹਾਸੀ ਵਾਲਾ ਮੋਜੀ ਲਾਤਾ ਵੀ ਕੋਈ ਵੀ ਨਾ ਸੀਰੀਅਸ ਨਾ ਲਓ।
ਤੇ ਆਪ ਹੀ ਆਪ ਹੀ ਯਾਦ ਕਰਾਇਆ ਤੀ ਬਾਬੇ ਰਾਮਦੇਵ ਬਾਬਾ।
ਹਾਏ ਹਾਏ। ਪਹਿਲਾਂ ਤਾਂ ਮੈਨੂੰ ਐ ਹੋਈ ਵੀ ਚੱਲ ਵੀ ਹਨਾ ਕਿਸੇ ਨੇ ਵੀ ਨੋਟ ਹੀ ਨਹੀਂ ਕਰਨੀ ਇਹ ਚੀਜ਼।
ਹਾਂ।
ਪਰ ਜਦੋਂ ਹੁਣ ਉਹ ਹੋ ਗਈ, ਉਦੋਂ ਮੈਨੂੰ ਲੱਗ ਕਿ ਵੀ ਹਜੇ ਜਿਹੜੇ ਲੈਵਲ ਤੱਕ ਮੈਂ ਕਰੀਆਂ ਨੇ ਨਾ ਨੋਟਿਸ ਚੀਜ਼ਾਂ, ਉਹ ਲੈਵਲ ਤੱਕ ਨਹੀਂ ਹੋਈਆਂ ਹੈਗੀਆਂ। ਹਜੇ ਤਾਂ ਬਾਬੇ ਨਾਲ ਕੰਪੈਰੀਜ਼ਨ ਹੀ ਹੋਇਆ ਮੇਰਾ, ਬਹੁਤ ਥੋੜਾ ਹੋਇਆ। ਤੇ
ਹੁਣ ਰੋਟੀ ਖਾ ਲੈ, ਠੰਡੀ ਹੋ ਜੂਗੀ, ਠੰਡ ਹੋ ਰਹੀ ਹੈ, ਮੀਂਹ ਪੈ ਕੇ।
ਆ ਜਾ ਆਪਾਂ ਦੋਨੇ ਖਾਈਏ ਰੋਟੀ। ਮੈਂ ਤੈਨੂੰ ਰੋਟੀ ਖਾਣ ਨੂੰ ਉਡੀਕ ਰਹੀ ਸੀ।
ਅੱਛਾ।
ਹਾਂ, ਮੈਂ ਸੋਚ ਹੀ ਰਹੀ ਸੀ, ਮੈਂ ਕਿਹਾ ਬਾਹਰ ਦੀ ਹਵਾ, ਮੇਰਾ ਤਾਂ ਪਤਾ ਨਹੀਂ ਕੀ ਹੋ ਰਿਹਾ, ਐਂ ਜੀ ਕਰੀ ਜਾਂਦਾ।
ਮੈਂ ਤੈਨੂੰ ਤਾਂ ਫੜਾ ਗਈ ਸੀ, ਮੈਂ ਕਿਹਾ ਗਰਮ ਗਰਮ ਖਾ ਲੈ ਫਟਾਫਟ।
ਮੇਰੇ ਤਾਂ ਰੋਟੀ ਖਾਣ ਨੂੰ ਜੀ ਨਹੀਂ ਕਰ ਰਿਹਾ, ਮੇਰੇ ਤਾਂ ਜੀ ਕਰ ਰਿਹਾ ਵੀ ਠੰਡੇ ਠੰਡੇ ਪਾਣੀ ਦਾ ਗਲਾਸ ਪੀ ਲੈ।
ਹਾਂ। ਫਿਰ ਜੀ ਕੱਚਾ ਹੋਊਗਾ, ਫਿਰ ਉਲਟੀਆਂ ਲੱਗ ਜਾਣਗੀਆਂ।
ਪਤਾ ਨਹੀਂ ਕੀ ਹੋ ਰਿਹਾ, ਮੇਰੇ ਤਾਂ ਰੋਟੀ ਦੀ ਬੁਰਕੀ ਤਾਂ ਮੂੰਹ 'ਚ ਪਾਉਣ ਨੂੰ ਜੀ ਨਹੀਂ ਕਰ ਰਿਹਾ, ਇੰਝ ਜੀ ਕਰ ਰਿਹਾ ਵੀ ਠੰਡਾ ਠੰਡਾ ਪਾਣੀ।
ਤੈਨੂੰ ਕਿਹਾ ਤਾਂ ਹੈਗਾ ਤੀ ਵੀ ਸੌਂਫ ਵਾਲਾ ਪਾਣੀ ਪੀ ਲੈ, ਤੂੰ ਕਿਹੜਾ ਪੀਏਗਾ?
ਉਹ 'ਚ ਤਾਂ ਨੇ ਖੰਡ ਪਾਤੀ, ਮੈਨੂੰ ਮਿੱਠਾ ਨਹੀਂ ਵਧੀਆ ਲੱਗਦਾ।
ਮਾੜੀ ਜਿਹੀ ਪਾਈ ਤੀ।
ਚੱਲ ਲੈ, ਮੈਨੂੰ ਫੋਕਾ ਪਾਣੀ ਪਿਆ ਦੇ ਫਿਰ ਠੰਡਾ ਜਿਹਾ। ਥੋੜਾ ਥੋੜਾ ਪੀ ਲੂੰ, ਭਰ ਕੇ ਨਾ ਦੇ, ਦੋ ਘੁੱਟਾਂ ਦੇ ਦੇ ਬਸ।
ਫਿਰ ਰੋਟੀ ਨਹੀਂ ਲੰਘਣੀ। ਫਿਰ ਪੀਵੇਂਗੀ ਜ਼ਰੂਰ ਹੈ।
ਇੱਧਰ ਦੇਖੋ, ਮੈਂ ਅੱਜ ਸੋਚਿਆ ਰਾਤ ਦੇ 10 ਵਜੇ ਇੱਕ ਵੀਡੀਓ ਬਣਾਵਾਂ ਛੋਟੀ ਜਿਹੀ, ਤੇ ਹਜੇ ਟਾਈਮ ਹੋਇਆ 10 ਵਜੇ ਨੇ। ਤੇ ਆ ਇੱਧਰ ਮੇਰੀ ਮਾਂ ਜਿਹੜੀ ਐਡੇ ਆਰਾਮ ਨਾਲ ਸੌ ਰਹੀ ਹੈ। Hello mummy, mummy.
ਹਾਂ ਪੁੱਤ।
ਜਾਗਦੀ ਪਈ ਹੈ, ਜਾਗਦੀ ਪਈ ਹੈ।
ਜਾਗਦੀ ਪਈਆਂ।
ਮੈਨੂੰ ਲੱਗਿਆ ਕਿਤੇ ਸੌਂ ਗਈ।
ਨਾ ਨਾ, ਸੁੱਤੀ ਨਹੀਂ ਆਈ।
ਅੱਛਾ, ਮੈਨੂੰ ਪਤਾ ਕੀ ਸੀ ਵੀ ਮੈਂ ਬਹਾਨਾ ਜਿਹਾ ਮਾਰ ਕੇ ਐਂ ਕਰੂੰ ਵੀ ਮੈਂ ਮੰਗ ਰਹੀ ਹਾਂ, ਦੇਖੋ ਪਾਣੀ, ਮੇਰੀ ਮੰਮੀ
ਹਾਂ। ਦੇ ਨਹੀਂ ਰਹੀ।
ਮੇਰੀ ਮਾਂ ਸੌਂ ਗਈ, ਪਰ ਤੇ ਤਾਂ ਮੇਰੀ ਪਲੈਨਿੰਗ ਫੇਲ ਕਰਤੀ।
ਡੋਲੂ ਭਰ ਕੇ ਪਾਣੀ ਦਾ ਪਹਿਲੇ ਅੰਦਰ ਲਿਆਈਆਂ, ਕੱਪ ਲਿਆਈਆਂ, ਸਾਰਾ ਕੁਛ ਲਿਆਈਆਂ।
ਚੱਲ ਫਿਰ ਸੌਂ ਜਾ ਤੂੰ, 10 ਵਜੇ ਤੱਕ ਜਾਗਦੀ ਕਾਹਨੂੰ ਹੈ? ਮੇਰਾ ਤਾਂ ਥੋੜਾ ਹੂੰ
ਜਦੋਂ ਤੈਨੂੰ ਨੀ ਨੀਂਦ ਆਉਂਦੀ।
ਮੈਂ ਤਾਂ ਕੰਮ ਕਰ ਰਹੀ ਹਾਂ, ਮੈਂ ਤਾਂ ਵੀਡੀਓ ਐਡਿਟ ਕਰ ਰਹੀ ਹਾਂ।
ਮੈਂ ਇੱਧਰ ਮੂੰਹ ਕਰਕੇ ਗਰਦਨ ਦੁਖਣ ਲੱਗ ਗਈ ਤੀ, ਥੱਕ ਗਈ ਤੀ, ਮੈਂ ਤਾਂ ਪਾਸਾ ਲੈ ਕੇ ਪਈ।
ਮੈਨੂੰ ਆਈ ਸੀ, ਮੈਂ ਕਿਹਾ ਹੁਣ ਮੈਂ ਕਰਦੀ ਹਾਂ, ਦੇਖੋ ਸਾਰੇ ਜਣੇ ਦੇਖੋ ਵੀ ਮੇਰੀ ਮਾਂ ਨੂੰ ਟੌਰ ਨਾਲ ਸੌਂ ਗਈ, ਮੰਗੇ ਤੋਂ ਵੀ ਪਾਣੀ ਨਹੀਂ ਦਿੰਦੀ ਹੈਗੀ।
ਮੇਰਾ ਪਾਸਾ ਥੱਕ ਗਿਆ ਤੀ ਇੱਧਰਲਾ, ਫਿਰ ਮੈਂ ਪਾਸਾ ਐਂ ਲੈ ਕੇ ਪੈ ਗਈ।
ਚੱਲ ਫਿਰ ਪੈ ਜਾ,
ਪੈ ਜਾ ਕੇ ਗੱਲਾਂ ਕਰੀਏ।
ਗੱਲਾਂ ਕਰ ਲੈ ਫਿਰ। ਫਿਰ ਪਲਾਨ ਤਾਂ ਤੈਨੇ ਮੈਨੂੰ ਫੇਲ ਕਰਨਾ।
ਮਾਰੇ।
ਮੈਨੂੰ ਕੀ ਪਤਾ ਵੀ ਤੂੰ।
ਚੱਲ ਚੰਗਾ ਫਿਰ, ਤੈਨੂੰ ਇੱਕ ਗੱਲ ਦੱਸਾਂ?
ਹੂੰ।
ਮੇਰੇ ਦਿਮਾਗ 'ਚ ਇੱਕ ਚੀਜ਼ ਚੱਲਦੀ ਆ, ਆਪਾਂ ਇੱਕ ਕੁੱਤਾ ਨਾ ਲਈਏ।
ਭਾਈ ਕੁੱਤਾ ਲੈ ਆਉਂਦੇ ਆਂਗੇ।
ਹੂੰ।
ਤੇ ਗੇੜਾ ਤੂੰ ਕਢਾ ਕੇ ਲਿਆਇਆ ਕਰੀਂ ਕੁੱਤੇ ਨੂੰ।
ਗੇੜਾ?
ਹਾਂ।
ਗੇੜਾ ਕਿਉਂ?
ਜਦੋਂ ਪੋਟੀ ਕਰਿਆ ਕਰੂਗਾ।
ਬੱਚੇ, ਹਾਂ ਸੱਚ, ਗੇੜਾ ਕਢਾ ਕੇ ਲਿਆਉਣਾ ਪਿਆ ਕਰੂ। ਆਪਾਂ ਉਹਨੂੰ ਪਹਿਲਾਂ ਹੀ ਇਹੋ ਜਿਹਾ ਸੁਭਾਅ ਪਾਵਾਂਗੇ ਵੀ ਆਪਾਂ ਨੂੰ ਛੱਡ ਦਿਆ ਕਰਾਂਗੇ, ਆਪ ਭੱਗ ਜਾਇਆ ਕਰੂ ਇੱਧਰ।
ਆ ਪਹਿਲਾਂ ਥੋੜ੍ਹੇ ਦਿਨ ਲੈ ਕੇ ਜਾਣਾ ਪੈਂਦਾ ਹੈਗਾ, ਫਿਰ ਐਂ ਤਾਂ ਵਗ ਹੀ ਜਾਊਗਾ ਉਹ ਕਿੱਧਰੇ, ਫਿਰ ਆਇਆ ਨਹੀਂ ਕਰਨਾ ਮੁੜ ਕੇ।
ਅੱਛਾ। ਅੱਛਾ।
ਜਦ ਥੋੜ੍ਹੇ ਦਿਨ ਲੈ ਕੇ ਜਾਵਾਂਗੇ, ਲੈ ਕੇ ਆਇਆ ਕਰਾਂਗੇ ਘਰੇ, ਫਿਰ ਉਹਨੂੰ ਸੁਭਾਅ ਪੈ ਜਾਊਗਾ।
ਓਕੇ। ਸਮਝ ਗਈ, ਸਮਝ ਗਈ।
ਹੂੰ।
ਤੇ ਉਂਝ ਤੂੰ ਰਾਜੀ ਹੈ ਲਿਆਉਣ 'ਚ? ਕਦੇ ਕਦੇ ਤਾਂ ਮੇਰਾ ਐਂ ਜੀ ਕਰਦਾ ਵੀ ਕੁੱਤਾ ਰੱਖੀਏ।
ਹੂੰ।
ਕਦੇ ਕਦੇ ਮੇਰਾ ਐਂ ਜੀ ਕਰਦਾ ਜਿਵੇਂ ਕੋਈ ਬਿੱਲੀ ਰੱਖੀਏ।
ਗਾਂ ਹੀ ਰੱਖ ਲੈਂਦੇ ਆਪਾਂ।
ਨਹੀਂ, ਗਾਂ ਤਾਂ ਬਾਹਲੀ, ਇਹ ਤਾਂ ਵੱਡੀ ਚੀਜ਼ ਹੈ, ਇਹ ਤਾਂ ਬਾਹਲੀ ਵੱਡੀ ਚੀਜ਼ ਹੈ।
ਫਿਰ ਦੁੱਧ ਵੀ ਤਾਂ ਦੇਊਗੀ।
ਦੁੱਧ ਤਾਂ ਦਊਗੀ, ਪਰ ਉਹਦਾ ਤਾਂ ਬਾਹਲੀ ਖੇਚਲ ਬਾਹਲੀ ਹੋ ਜਾਂਦੀ।
ਖੇਚਲ ਤਾਂ ਤਾਂ ਹੋ ਜਾਂਦੀ ਆ, ਆਪਣੀ ਜ਼ਮੀਨ ਨਹੀਂ ਹੈਗੀ, ਫਿਰ ਹਰਾ ਹੁਰਾ ਦਾ ਔਖਾ ਹੋ ਜਾਂਦਾ।
ਹਾਂ, ਫਿਰ ਸਾਰਾ ਦਿਨ ਐਵੇਂ ਹੀ ਫਿਰੀ ਜਾਣਾ।
ਫਿਰ ਕੱਲੀ ਸੰਨੀ ਨਾਲ ਤਾਂ ਭੁੱਖੀਆਂ ਮਰਦੀਆਂ ਨੇ।
ਹੂੰ।
ਜਾਂ ਤਾਂ ਹਰਾ ਵੀ ਹੋਵੇ ਵਿੱਚ।
ਮੈਨੂੰ ਤਾਂ ਸੌਂ ਲੱਗੇ, ਮੈਨੂੰ ਤਾਂ ਹਜੇ ਤੱਕ ਐਂ ਲੱਗੀ ਜਾਂਦਾ ਵੀ ਤੂੰ ਸੌਂ ਕੇ ਉੱਠ ਗਈ।
ਨਾ ਲੈ, ਹੁਣੀ ਹੁਣੀ ਤਾਂ ਪਾਸਾ ਲਿਆਂਦੀ, ਐਡੀ ਛੇਤੀ ਕਿੱਥੇ ਸੌਂ ਕੇ ਉੱਠ ਗਈ।
ਪਰ ਤੂੰ ਪਹਿਲਾਂ ਵੀ ਤਾਂ ਚੁੱਪ ਕਰੀ ਬੈਠੀ ਸੀ।
ਤੇਰੇ ਕੰਨੀ ਤਾਂ ਮੂੰਹ ਤੀ। ਤੂੰ ਹੀ ਕਿਹਾ ਸੀ ਮੈਂ ਤਾਂ ਮੰਮੀ ਕੰਮ ਕਰਦੀ ਆ।
ਪਰ ਹਾਂ ਸੱਚ।
ਫਿਰ ਮੈਂ ਕਿਹਦੇ ਨਾਲ ਬੋਲਦੀ? ਜੇ ਮੈਂ ਬੋਲਦੀ ਫਿਰ ਤੂੰ ਕਹਿ ਦਿੰਦੀ ਮੰਮੀ ਕਿਉਂ ਬੋਲੀ ਜਾਂਦੀ ਹੈ।
ਉਹਦੇ ਵਿੱਚ ਜਿਵੇਂ ਥੋੜ੍ਹੀ ਥੋੜ੍ਹੀ ਕੋਈ ਚੀਜ਼ ਕੱਟਣ ਵਾਲੀ ਹੁੰਦੀ ਹੈ ਨਾ, ਫਿਰ ਉਹ ਰਹਿ ਜਾਂਦੀ ਹੈ।
ਹੂੰ। ਹਾਂ, ਫਿਰ ਮੈਂ ਤਾਂ ਨਹੀਂ ਬੋਲ ਰਹੀ ਸੀ, ਚੁੱਪ ਕਰੀ ਪਈ ਤੀ।
ਓ।
ਹੁਣ ਮੈਂ ਕਿਹਾ ਗਰਦਨ ਦੁਖਣ ਲੱਗ ਗਈ ਮੇਰੀ, ਮਾਂ ਪਾਸਾ ਲੈ ਲਾ।
ਸਹੀ, ਚੱਲ ਫਿਰ ਲੈ ਲੈ, ਬਹਿ ਜਾ। ਕਾਹਨੂੰ ਮੈਂ ਤਾਂ।
ਤੇਰੀ ਮਰਜ਼ੀ ਹੈ, ਜੇ ਲੈਣ ਦੇਂਗੀ ਲੈ ਲੈਣੀ ਹੈ, ਨਹੀਂ ਫਿਰ ਬਾਈ ਤੇਰੇ ਕੰਨੀ ਮੂੰਹ ਕਰਕੇ ਪਈ।
ਨਾ, ਮੇਰੇ ਤਾਂ ਅੱਜ ਐਵੇਂ ਐਂ ਜੇ ਹੋ ਰਿਹਾ ਗਾ, ਉਲਟੀਆਂ ਜਿਹੀਆਂ ਕਰਕੇ ਨਾ।
ਹੈਂ। ਸੈੱਟ ਨਹੀਂ ਹੋਈ ਹਜੇ?
ਦੁਬਾਰੋਂ ਫੇਰ ਪਾਣੀ ਪੀ ਕੇ, ਜਦੋਂ ਦਾ ਪਾਣੀ ਪੀਏ ਉਦੋਂ ਦਾ ਹੀ ਜੀ ਕੱਚਾ ਹੋਈ ਜਾਂਦਾ।
ਹੂੰ। ਤੂੰ ਰੋਟੀ ਖਾਣ ਸਾਰ ਨਾ ਪਾਣੀ ਪੀਆ ਕਰ।
ਅੱਜ ਤਾਂ ਨਹੀਂ ਪੀਤਾ ਹੈਗਾ ਰੋਟੀ ਖਾਣ ਸਾਰ।
ਹਾਂ, ਮੈਂ ਦਿੱਤਾ ਹੀ ਨਹੀਂ ਤੈਨੂੰ ਪਾਣੀ, ਪਰ ਪੀਆ ਨਾ ਕਰ, ਤੇਜ਼ਾਬ ਹੋ ਜਾਂਦਾ ਨਾਲ ਦੀ ਨਾਲ।
ਹੂੰ।
ਉਛਲ ਜਾਂਦਾ।
ਅੱਜ ਤਾਂ ਤੈਨੇ ਦਿੱਤਾ ਨਹੀਂ।
ਹੂੰ।
ਤੇ ਉਂਝ ਮੇਰਾ ਜੀ ਜਾ ਕਰਦਾ ਹੁੰਦਾ ਰੋਟੀ ਨਾਲ ਵੀ ਪਾਣੀ ਪੀ ਲਾਂ।
ਹਾਂ। ਹੂੰ।
ਚੱਲ ਠੀਕ ਹੈ ਫਿਰ, ਪੈ ਜਾ ਤੂੰ, ਮੈਂ ਤਾਂ ਕੰਮ ਕਰਾਂ ਹੁੰਦਾ।
ਠੀਕ ਹੈ ਫਿਰ, ਜੇ ਕੰਮ ਕਰਨਾ ਕਰ ਲੈ, ਮੈਨੂੰ ਹਜੇ ਕਿਹੜਾ ਨੀਂਦ ਆ।
11 ਕੁ ਵਜੇ ਸੋਵਾਂਗੇ ਫਿਰ।
ਹਾਂ।
ਬਸ ਇੱਕ ਘੰਟਾ ਕੁ ਹੋਰ ਲੱਗ ਜੂ ਮੈਨੂੰ।
ਚਲੋ ਨਿਬੇੜ ਲਾ ਫਿਰ ਕੰਮ।
ਓਕੇ। ਸੋ ਸਾਰੀ ਪਲੈਨਿੰਗ ਜਿਹੜੀ ਹੈ ਫੇਲ ਹੋ ਗਈ। ਇਹ ਤਾਂ ਜਾਗਦੀ ਨਿਕਲੀ, ਇਹ ਤਾਂ ਜਾਗਦੀ ਨਿਕਲ ਗਈ। ਤੇ ਹੁਣ ਫਿਰ ਪਾਣੀ ਪੂਣੀ ਤਾਂ ਪੀਣਾ ਨਹੀਂ। ਮੈਂ ਤਾਂ ਸੱਚੀਓ ਇਹ ਸੋਚਿਆ ਸੀਗਾ ਵੀ ਕਹੂੰਗੀ ਦੇਖੋ ਉਹ ਮੈਨੂੰ ਤਾਂ ਪਾਣੀ ਵੀ ਮਿਲਦਾ ਮੰਗੇ ਤੋਂ।
ਆਏਂ ਕਿਵੇਂ ਤੂੰ ਸਾਨੂੰ ਬਦਨਾਮ ਕਰ ਦੇਂਗੀ, ਦੱਸ।
ਹਾਂ ਦੇਖ।
ਹਾਂ।
ਚੱਲ ਫਿਰ ਸੌਂ ਜਾ, ਸੌਂ ਜਾ, ਡਿਸਟਰਬ ਕਰਿਆ ਤੈਨੂੰ।
ਠੀਕ ਹੈ।
ਓਕੇ।
ਠੀਕ ਹੈ, ਬਾਏ।
ਬਾਏ।